ਭਾਈ ਸਾਹਿਬ, ਇਹ ਗੱਡੀ ਤੁਹਾਡੀ ਬੈਗ ਜਿਹੜੀ ਟੁੱਟ ਗਈ, ਇਹ ਕੀ ਕਾਰਨ ਬਣਿਆ ਜੀ?
ਭਾਜੀ, ਗੱਡੀਆਂ ਅੱਗੇ ਦੋ ਉਹਨਾਂ ਬ੍ਰੇਕ ਲੱਗੀ ਹੈ ਜੀ। ਅੱਗੋਂ ਪਿੰਡ ਤੋਂ ਕੋ ਨਿਕਲਿਆ ਡੰਗਰ ਜੀ, ਉਹਨਾਂ ਬ੍ਰੇਕ ਮਾਰੀ ਆ, ਮੈਂ ਵੀ ਪਿੱਛੇ ਕੰਟਰੋਲ ਗੱਡੀ ਕਰ ਲਈ ਆ। ਇਹ ਟੈਂਪੂ ਟਰੈਵਲ ਆ ਰਹੀ ਸੀ ਬੈ ਪਿੱਛੋਂ ਹੀ, ਇਹਨੇ ਨੇ- ਫੋਨ ਤੇ ਗੱਲਬਾਤ ਕਰਦਾ ਪਿਆ ਸੀਗਾ, ਇਹ ਫੋਨ ਤੇ ਲੱਗਾ ਹੋਇਆ ਸੀ। ਨਾਲ ਇਹਦੇ ਜਿਹੜੇ ਸਵਾਰੀਆਂ ਉਹ ਮੌਜੂਦ ਨੇ ਮੌਕੇ ਦੇ ਗਵਾਹ। ਇਹਨਾਂ ਵੇਖਿਆ ਨਹੀਂ, ਨੇੜੇ ਇੱਕਦਮ ਨਜ਼ਦੀਕ ਆਣ ਕੇ ਵੇਖਿਆ, ਮੇਰੇ ਬੈਲਟ ਲੱਗੀ ਹੋਈ ਸੀਗੀ। ਜਦੋਂ ਇਹਨੇ ਨੇੜੇ ਵੇਖਿਆ, ਇਹਨੇ ਕੱਟ ਮਾਰਿਆ ਤੇ ਕੱਟ ਮਾਰ ਕੇ ਜ਼ੋਰ ਦੀ ਗੱਡੀ ਇੱਥੇ ਵੱਜੀ ਹੈ ਤੁਹਾਡੇ ਸਾਹਮਣੇ। ਮੈਂ ਸ਼ੀਸ਼ੇ ਤੋਂ ਬੁੜਕ ਕੇ ਪਿਛਾਂਹ ਬੈਕ ਸਾਈਡ ਆਇਆ ਮੈਂ ਜ਼ੋਰ ਦੀ, ਮੇਰੇ ਬੈਲਟ ਲੱਗਣ ਹੋਣ ਦੇ ਬਾਵਜੂਦ ਬਚ ਗਿਆ ਮੈਂ ਜੀ। ਇੰਨੀ ਫਾਸਟ ਗੱਡੀ ਆਉਂਦੀ ਤੇ ਬਕਾਇਦਾ ਰੋਡ ਤੇ ਨਾਲੇ ਫੋਨ ਕਰਨ ਨੂੰ ਲੱਗਾ ਇਹਦੇ ਗੱਲਬਾਤ ਕਰਨ।
ਕੀ ਨਾਮ ਹੈ ਤੁਹਾਡਾ ਔਰ ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਬਲਜਿੰਦਰ ਸਿੰਘ ਨਾਮ ਮੇਰਾ, ਜੀਰੇ ਦੇ ਕੋਲ ਪਿੰਡ ਅਲੀਪੁਰ ਹੈ, ਮੈਂ ਹੀ ਉੱਥੋਂ ਜਾਂ ਪਹੁੰਚਣਾ ਜੀ।
ਇਹ ਜੀ ਫਿਰੋਜ਼ਪੁਰ ਫਾਜ਼ਿਲਕਾ ਸੜਕ ਤੇ ਪਿੰਡ ਭੂਰੇ ਕਲਾਂ ਦੀ ਘਟਨਾ ਹੈ, ਜਿੱਥੇ ਇੱਕ ਟੈਂਪੂ ਟਰੈਵਲ ਗੱਡੀ ਨੇ, ਦੱਸ ਰਹੇ ਭਾਈ ਸਾਹਿਬ, ਇੱਕ ਤਾਂ ਬੜੀ ਜ਼ੋਰ ਨਾਲ ਆ ਰਿਹਾ ਸੀ ਔਰ ਕਹਿ ਰਹੇ ਵੀ ਉਹ ਕੰਨ ਨਾਲ ਫੋਨ ਲਾਇਆ ਹੋਇਆ ਸੀਗਾ, ਉਹਦੇ ਕੋਲ ਓਵਰ ਕੰਟਰੋਲ ਗੱਡੀ ਹੋਈ ਔਰ ਉਹਨਾਂ ਕਿਹਾ ਵੀ ਮੇਰੇ ਵਿੱਚ ਮਾਰੀ ਹੈ ਗੱਡੀ। ਇਹਨਾਂ ਦੀ ਗੱਡੀ ਜਿਹੜੀ ਹੈ ਮਗਰੋਂ ਬਿਲਕੁਲ ਟੁੱਟ ਚੁੱਕੀ ਹੈ ਔਰ ਕਹਿੰਦੇ ਬੈਲਟ ਲੱਗੀ ਸੀ ਮੇਰੇ, ਮੈਂ ਬੈਲਟ ਲੱਗੀ ਹੋਣ ਦੇ ਬਾਵਜੂਦ ਵੀ ਬੁੜਕ ਕੇ ਪਿੱਛੇ ਆਇਆ ਤਾਂ ਔਰ ਫਿਰ ਵੀ ਮੇਰਾ ਬਚਾਅ ਹੋ ਗਿਆ। ਬੈਲਟ ਨਾ ਲੱਗੀ ਹੁੰਦੀ ਤੇ ਕੋਈ ਵੱਡਾ ਹਾਦਸਾ ਇਹਨਾਂ ਨਾਲ ਵਾਪਰ ਜਾਣਾ ਸੀਗਾ। ਸੋ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿਸ ਤਰ੍ਹਾਂ ਇਹ ਜਿਹੜੀ ਗੱਡੀ ਵੱਜੀ ਔਰ ਸਾਰੇ ਦਾ ਸਾਰਾ ਕਸੂਰ ਇਹ ਬਲਜਿੰਦਰ ਸਿੰਘ ਜੀ ਦੱਸ ਰਹੇ ਜੋ ਟੈਂਪੂ ਟਰੈਵਲ ਗੱਡੀ ਸੀਗੀ ਉਹਨਾਂ ਦਾ ਸੀਗਾ। ਤੁਹਾਨੂੰ ਦਿਖਾ ਦਿੰਦੇ ਇਹ ਜਿਹੜੀ ਸਾਈਡ ਆ, ਇਹ ਟੈਂਪੂ ਟਰੈਵਲ ਨੇ ਪਿਛਲੀ ਗੱਡੀ ਨੂੰ ਮਾਰੀ ਸੀਗੀ ਔਰ ਇਹ ਟੁੱਟਣ ਦੇ ਬਾਵਜੂਦ ਤਿੰਨ ਗੱਡੀਆਂ ਨੂੰ ਇਹਨੇ ਆਪਣੀ ਦੋ ਗੱਡੀਆਂ ਨੂੰ ਆਪਣੀ ਲਪੇਟ ਦੇ ਵਿੱਚ ਲਿਆ। ਤੁਸੀਂ ਦੇਖ ਰਹੇ ਹੋ ਇਹ ਵੀ ਗੱਡੀ ਜਿਹੜੀ ਹੈਗੀ ਆ ਸਵਿਫਟ ਡਿਜ਼ਾਇਰ ਆ, ਇਹਦੀ ਵੀ ਜਿਹੜੀ ਡਿੱਗੀ ਬਿਲਕੁਲ ਖਤਮ ਹੋ ਗਈ ਆ। ਔਰ ਕਾਰਨ ਦੱਸ ਰਹੇ ਵੀ ਪਿੰਡ ਭੂਰੇ ਕਲਾਂ ਦਾ ਤੁਹਾਨੂੰ ਰਸਤਾ ਦਿਖਾ ਦਿੰਦੇ ਆ। ਇਸ ਸਾਈਡ ਤੋਂ ਕੋਈ ਪਸ਼ੂ ਆ ਰਿਹਾ ਸੀ, ਉਹਨੂੰ ਬਚਾਉਣ ਲਈ ਸਾਹਮਣੇ ਜਿਹੜੀਆਂ ਗੱਡੀਆਂ ਖੜੀਆਂ ਨੇ ਉਹਨਾਂ ਨੇ ਬ੍ਰੇਕ ਲਗਾਈ ਔਰ ਜਿਹੜਾ ਟੈਂਪੂ ਟਰੈਵਲ ਵਾਲਾ ਸੀਗਾ, ਦੱਸਣ ਮੁਤਾਬਕ ਉਹ ਗੱਡੀ ਕੰਟਰੋਲ ਨਹੀਂ ਕਰ ਸਕਿਆ, ਕਿਉਂਕਿ ਉਹ ਦੱਸ ਰਹੇ ਵੀ ਕੰਨ ਨਾਲ ਫੋਨ ਲਾਇਆ ਹੋਇਆ ਸੀਗਾ, ਉਸ ਕਾਰਨ ਇਹ ਜਿਹੜਾ ਹਾਦਸਾ ਇਹ ਵਾਪਰਿਆ।